ਸਤਿ ਸ਼੍ਰੀ ਅਕਾਲ ਜੀ, ਆਪਾਂ ਗੱਲ ਕਰਦੇ ਹਾਂ ਹਲਕਾ Derabassi ਅੰਦਰ ਹੋ ਰਹੀ ਮਾਈਨਿੰਗ ਦੀ। ਇਸ ਸੰਬੰਧੀ ਜਿਹੜਾ ਬੀਤੀ ਰਾਤ ਡੀਐਸਪੀ Derabassi ਵੈਭਵ ਚੌਧਰੀ ਏਸੀਪੀ ਜੋ ਹੈਗੇ ਆ, ਉਹਨਾਂ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ। ਉਹਨਾਂ ਵੱਲੋਂ ਰਾਤ ਨੂੰ ਛਾਪੇਮਾਰੀ ਕੀਤੀ ਗਈ ਔਰ ਨਾਕੇਬੰਦੀ ਦੌਰਾਨ ਜਦੋਂ ਤਿੰਨ ਟਿੱਪਰਾਂ ਨੂੰ ਘੇਰਿਆ ਗਿਆ ਤਾਂ ਅਚੰਭੇ ਵਾਲੀ ਗੱਲ ਹੈ ਕਿ ਤਿੰਨੋਂ ਟਿੱਪਰ ਚਾਲਕ ਜੋ ਹੈ ਟਿੱਪਰਾਂ ਨੂੰ ਮੌਕੇ ਤੋਂ ਛੱਡ ਕੇ ਫਰਾਰ ਹੋ ਗਏ। ਦੱਸਿਆ ਜਾ ਰਿਹਾ ਕਿ ਕਈਆਂ ਟਿੱਪਰਾਂ ਦੀ ਨੰਬਰ ਪਲੇਟ ਤੱਕ ਜੋ ਗਲਤ ਜਗ੍ਹਾ ਲਗਾਈ ਹੋਈ ਸੀ, ਸ਼ੀਸ਼ੇ ਦੇ ਅੰਦਰ ਨੰਬਰ ਪਲੇਟ ਲਗਾਈ ਹੋਈ ਸੀ, ਪਰ ਜਦੋਂ ਟਿੱਪਰ ਚਾਲਕ ਟਿੱਪਰਾਂ ਨੂੰ ਮੌਕੇ ਤੇ ਛੱਡ ਕੇ ਫਰਾਰ ਹੋਏ, ਕੋਈ ਕਾਗਜ਼ ਪੱਤਰ ਮਾਈਨਿੰਗ ਸੰਬੰਧੀ ਜੋ ਸਮਾਨ ਲੋਡ ਕੀਤਾ ਗਿਆ ਸੀ, ਜੋ ਮਾਲ ਲੋਡ ਕੀਤਾ ਗਿਆ ਸੀ, ਉਹਦੇ ਕਾਗਜ਼ ਪੱਤਰ ਦਿਖਾਉਣ ਦੇ ਮਾਰੇ ਜੋ ਮੌਕੇ ਤੋਂ ਡਰਾਈਵਰ ਫਰਾਰ ਹੋ ਗਏ। ਇੱਕ ਬਹੁਤ ਹੀ ਜ਼ਿਆਦਾ ਸੋਚਣ ਵਾਲੀ ਗੱਲ ਕਿ ਮਾਈਨਿੰਗ ਕਰ ਰਹੇ ਟਿੱਪਰ ਚਾਲਕ ਅੱਧੀ ਰਾਤ ਨੂੰ ਜਦੋਂ ਪੁਲਿਸ ਪ੍ਰਸ਼ਾਸਨ ਵੱਲੋਂ ਨਾਕੇਬੰਦੀ ਕੀਤੀ ਗਈ ਤਾਂ ਕਾਗਜ਼ ਪੱਤਰ ਦਿਖਾਉਣ ਦੀ ਬਜਾਏ ਮੌਕੇ ਤੋਂ ਟਿੱਪਰ ਚਾਲਕ ਫਰਾਰ ਹੋ ਗਏ, ਜਿਨ੍ਹਾਂ ਦੀਆਂ ਨੰਬਰ ਪਲੇਟਾਂ ਵੀ ਸਹੀ ਤਰੀਕੇ ਨਾਲ ਟਿੱਪਰਾਂ ਦੇ ਉੱਪਰ ਨਹੀਂ ਲੱਗੀਆਂ ਹੋਈਆਂ ਸਨ। ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਪਿਛਲੇ ਕੁਝ ਸਮੇਂ ਤੋਂ ਇਹਨਾਂ ਓਵਰਲੋਡ ਟਿੱਪਰਾਂ ਅਤੇ ਨਜਾਇਜ਼ ਮਾਈਨਿੰਗ ਸੰਬੰਧੀ ਕਾਫੀ ਹੰਗਾਮਾ ਹੋਇਆ, ਕਈ ਮੌਤਾਂ ਹੋਈਆਂ ਐਕਸੀਡੈਂਟ ਵਿੱਚ ਇਹਨਾਂ ਟਿੱਪਰਾਂ ਕਾਰਨ। ਔਰ ਮੁਬਾਰਕਪੁਰ ਦੀ ਅਗਰ ਗੱਲ ਕਰੀਏ ਤਾਂ ਸਾਰੀ ਸੜਕ ਜਿਹੜੀ ਹੈਗੀ ਇਹਨਾਂ ਓਵਰਲੋਡ ਟਿੱਪਰਾਂ ਦੀ ਵਜ੍ਹਾ ਕਾਰਨ ਭੇਟ ਚੜ ਗਈ, ਟੁੱਟ ਗਈ ਔਰ ਰੋਜ਼ਾਨਾ ਉੱਥੇ ਜਿਹੜੇ ਐਕਸੀਡੈਂਟ ਹੋ ਰਹੇ, ਛੋਟੇ ਛੋਟੇ ਰੋਜ਼ ਐਕਸੀਡੈਂਟ ਹੋ ਰਹੇ ਆ। ਪਰ ਦੇਖਣ ਵਾਲੀ ਗੱਲ ਕਿ ਜਦੋਂ ਪ੍ਰਸ਼ਾਸਨ ਕਾਰਵਾਈ ਕਰਨ ਲੱਗਾ ਔਰ ਕਾਰਵਾਈ ਕਰਦਾ ਹੈ ਤਾਂ ਇਹ ਮੌਕੇ ਤੋਂ ਡਰਾਈਵਰ ਕਾਗਜ਼ ਦਿਖਾਉਣ ਦੀ ਬਜਾਏ, ਆਪਣਾ ਮਾਲ ਜੋ ਲੱਦਿਆ ਹੋਇਆ ਉਸ ਦੇ ਡਾਕੂਮੈਂਟ ਦਿਖਾਉਣ ਦੀ ਬਜਾਏ ਜਿਹੜੇ ਮੌਕੇ ਤੋਂ ਫਰਾਰ ਕਿਉਂ ਹੋਏ? ਵੱਡੇ ਪੱਧਰ ਤੇ ਹਲਕਾ Derabassi ਅੰਦਰ ਮਾਈਨਿੰਗ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਲੀਗਲ ਮਾਈਨਿੰਗ ਹੈ, ਔਰ ਅਗਰ ਲੀਗਲ ਮਾਈਨਿੰਗ ਸੀ ਤਾਂ ਉੱਥੋਂ ਦੌੜਨ ਦੀ ਕੀ ਲੋੜ ਸੀ? ਇੱਕ ਸਵਾਲੀਆ ਨਿਸ਼ਾਨ ਇਹਨਾਂ ਮਾਈਨਿੰਗ ਮਾਫੀਆ ਦੇ ਉੱਪਰ ਲੱਗਦਾ। ਇੱਥੇ ਦੱਸ ਦਈਏ ਕਿ ਹਲਕਾ Derabassi ਅੰਦਰ ਜੋ ਪਿਛਲੇ ਕਾਫੀ ਸਾਲਾਂ ਤੋਂ ਮਾਈਨਿੰਗ ਨੂੰ ਲੈ ਕੇ ਬਦਨਾਮ ਹੈ ਔਰ ਕਾਫੀ ਵੱਡੇ ਪੱਧਰ ਤੇ ਇੱਥੇ ਮਾਈਨਿੰਗ ਹੋਈ, 60-60 ਫੁੱਟ ਡੂੰਘੀ ਤੱਕ ਮਾਈਨਿੰਗ ਕਰ ਦਿੱਤੀ ਗਈ ਇੱਥੇ, ਪਰ ਇਨਕੁਆਰੀ ਦੇ ਨਾਮ ਤੇ ਕੋਈ ਰਿਪੋਰਟ ਜਨਤਕ ਨਹੀਂ ਹੋਈ ਅੱਜ ਤੱਕ। ਪਿਛਲੀਆਂ ਸਰਕਾਰਾਂ ਦੀ ਵੀ ਕੋਈ ਰਿਪੋਰਟ ਜਨਤਕ ਨਹੀਂ ਹੋਈ। ਹੁਣ ਦੁਬਾਰਾ ਜਿਹੜੀ ਹੈਗੀ ਵੱਡੇ ਪੱਧਰ ਤੇ ਮਾਈਨਿੰਗ ਕੀਤੀ ਜਾ ਰਹੀ ਹੈ ਔਰ ਜਿਸ ਦੀ ਤਾਜ਼ਾ ਸਬੂਤ ਜੋ ਬੀਤੀ ਰਾਤ ਪੁਲਿਸ ਪ੍ਰਸ਼ਾਸਨ ਵੱਲੋਂ ਨਾਕੇਬੰਦੀ ਕੀਤੀ ਗਈ, ਤਿੰਨ ਟਿੱਪਰਾਂ ਨੂੰ ਘੇਰਿਆ ਗਿਆ ਔਰ ਤਿੰਨੋਂ ਦੇ ਤਿੰਨ ਟਿੱਪਰ ਚਾਲਕ ਜਿਹੜੇ ਮੌਕੇ ਤੋਂ ਫਰਾਰ ਹੋ ਗਏ। ਤਿੰਨਾਂ ਟਿੱਪਰਾਂ ਨੇ ਦੱਸਿਆ ਜਾ ਰਿਹਾ ਕਿ ਮੌਕੇ ਤੇ ਹਵਾ ਕੱਢ ਦਿੱਤੀ ਗਈ ਅਤੇ ਸਵੇਰੇ ਜਿਹੜਾ ਹੈਗਾ ਮੁਬਾਰਕਪੁਰ ਚੌਂਕੀ ਤਿੰਨਾਂ ਟਿੱਪਰਾਂ ਦੇ ਚਲਾਨ ਕੀਤੇ ਗਏ ਹੈਗੇ। ਔਰ ਬਹੁਤ ਹੀ ਸੋਚਣ ਵਾਲੀ ਗੱਲ ਕਿ ਅਗਰ ਮਾਈਨਿੰਗ ਲੀਗਲ ਹੈ, ਮਾਈਨਿੰਗ ਸਹੀ ਤਰੀਕੇ ਨਾਲ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਦੀ ਆਗਿਆ ਨਾਲ ਕੀਤੀ ਜਾ ਰਹੀ ਹੈ, ਸਰਕਾਰ ਦੀ ਆਗਿਆ ਨਾਲ ਕੀਤੀ ਜਾ ਰਹੀ ਹੈ, ਤਾਂ ਫਿਰ ਪੁਲਿਸ ਪ੍ਰਸ਼ਾਸਨ ਤੋਂ ਦੌੜਨ ਦੀ ਕੀ ਲੋੜ ਸੀ?